ਰਾਧੇ ਰਾਧੇ। Punjabi kahaniyan ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਧੀ ਦੀ ਇੱਕ ਘਰ ਤੋਂ ਦੂਸਰੇ ਘਰ ਜਾਣ ਤੱਕ ਦੀ ਇਹ ਕਹਾਣੀ ਆਪਣੇ ਆਪ ਵਿੱਚ ਬੜਾ ਕੁਝ ਸਮਾ ਕੇ ਬੈਠੀ ਹੈ। ਤੁਸੀਂ ਵੀ ਸੋਚਣ ਲਈ ਮਜਬੂਰ ਹੋਵੋਗੇ ਕਿ ਸ਼ਾਇਦ ਇਹੋ ਕਾਰਨ ਹੈ ਕਿ ਆਪਾਂ ਘਰ ਵਿੱਚ ਧੀਆਂ ਨੂੰ ਹੋਰ ਵਧੇਰੇ ਪਿਆਰ ਕਰਦੇ ਹਾਂ। ਛੋਟੀ ਹੁੰਦੀ ਦੀ ਇੱਕ ਅਜੀਬ ਜਿਹੀ ਆਦਤ ਸੀ, ਆਪਣੇ ਜਨਮ ਦਿਨ ਤੋਂ ਕਿੰਨੇ ਦਿਨ ਪਹਿਲਾਂ ਆਪਣਾ ਅੜੀਅਲ ਸੁਭਾਅ ਦਿਖਾਉਣਾ ਸ਼ੁਰੂ ਕਰ ਦਿੰਦੀ। ਜਦੋਂ ਮੈਂ ਘਰ ਦੇ ਅੰਦਰ ਵੜਦਾ, ਭੱਜ ਕੇ ਲੱਤਾਂ ਨੂੰ ਚਿੰਬੜ ਜਾਂਦੀ, ਪੁੱਛਣਾ ਸ਼ੁਰੂ ਕਰ ਦਿੰਦੀ, ਪਾਪਾ ਪਾਪਾ ਮੇਰੇ ਲਈ ਕੀ ਗਿਫਟ ਲੈ ਕੇ ਆਏ? ਮੈਂ ਆਖ ਦੇਣਾ, ਅੱਜ ਤਾਂ ਮੈਂ ਭੁੱਲ ਗਿਆ। ਫਿਰ ਕੀ ਸੀ, ਘਰੇ ਜਿੱਦਾਂ ਇੱਕ ਤੂਫਾਨ ਜਿਹਾ ਆ ਜਾਂਦਾ। ਹੱਥ ਦੇ ਵਿੱਚ ਪਈ ਹਰ ਚੀਜ਼ ਪਰਾਂ ਵਗਾ ਕੇ ਮਾਰਦੀ। ਜੋ ਵੀ ਸਾਹਮਣੇ ਆਉਂਦਾ ਉਸਨੂੰ ਠੁੱਡੇ ਮਾਰਦੀ, ਗੁੱਸਾ ਕੱਢਦੀ, ਮੇਰੇ ਨਾਲ ਰੁੱਸ ਜਾਂਦੀ, ਮੈਨੂੰ ਬੁਲਾਉਂਦੀ ਨਾ। ਦੂਰ ਹਟਵੇਂ ਇੱਕ ਰੁੱਖ ਦੇ ਉੱਤੇ ਜਾਂ ਇੱਕ ਧਰੇਕ ਦੇ ਉੱਤੇ ਜਾ ਚੜ੍ਹਦੀ। ਪਤਾ ਸੀ ਕਿ ਹੁਣ ਇਹਨੇ ਨਹੀਂ ਮੰਨਣਾ, ਚਾਹੇ ਕਿੰਨਾ ਵੀ ਥੱਕਿਆ ਟੁੱਟਿਆ ਹੁੰਦਾ। ਉਸੇ ਵੇਲੇ ਫਿਰ ਦੁਬਾਰਾ ਤੋਂ ਬਾਜ਼ਾਰ ਜਾ ਕੇ ਉਸਦੇ ਲਈ ਉਸਦੀ ਪਸੰਦੀਦਾ ਕੋਈ ਚੀਜ਼ ਲੈ ਆਉਣੀ, ਕੋਈ ਖਾਣ ਪੀਣ ਲਈ ਜਾਂ ਫਿਰ ਕੋਈ ਛੋਟਾ ਮੋਟਾ ਖਿਡੌਣਾ ਲੈ ਕੇ ਆਉਣਾ। ਫਿਰ ਜਾ ਕੇ ਉਸਨੇ ਜਿੱਦ ਛੱਡਣੀ ਤੇ ਰੋਟੀ ਖਾਣੀ। ਫਿਰ ਜਾ ਕੇ ਉਹ ਹੇਠਾਂ ਉਤਰਦੀ ਧਰੇਕ ਤੋਂ। ਸਮਾਂ ਬੀਤਦਾ ਗਿਆ। ਹੌਲੀ-ਹੌਲੀ ਮੈਂ ਉਸਦੇ ਸੁਭਾਅ ਤੋਂ ਵਾਕਫ ਹੋ ਚੁੱਕਾ ਸੀ। ਉਸਦਾ ਵਿਆਹ ਹੋ ਗਿਆ, ਉਹ ਸਹੁਰੇ ਘਰ ਚਲੀ ਗਈ। ਹੁਣ ਸਹੁਰੇ ਘਰ ਗਈ ਦਾ ਪਹਿਲਾ ਜਨਮ ਦਿਨ ਸੀ। ਹੋਰ ਕਿਸੇ ਨੂੰ ਯਾਦ ਹੋਵੇ ਨਾ ਹੋਵੇ, ਮੈਨੂੰ ਤਾਂ ਪੱਕਾ ਯਾਦ ਸੀ ਉਹ ਦਿਨ। ਅੱਜ ਆਪਣੇ ਆਪ ਹੀ ਸਕੂਟਰ ਪਤਾ ਨਹੀਂ ਮਠਿਆਈ ਦੀ ਦੁਕਾਨ ਵੱਲ ਕਿੱਦਾਂ ਮੁੜ ਗਿਆ। ਉਹ ਮਿਠਾਈ ਜਿਹੜੀ ਉਹਨੂੰ ਸਭ ਤੋਂ ਵੱਧ ਪਸੰਦ ਆ। ਬਰਫੀ ਦਾ ਇੱਕ ਡੱਬਾ ਪੈਕ ਕਰਵਾਇਆ ਤੇ ਪੈਕ ਕਰਵਾਉਂਦਿਆਂ ਯਾਦ ਆਇਆ, ਉਹ ਤੇ ਹੁਣ ਸਹੁਰੇ ਚਲੀ ਗਈ ਆ। ਪਤਾ ਨਹੀਂ ਕਿਉਂ ਕੰਮ ਤੋਂ ਮੁੜਦੇ ਸਮੇਂ ਜਿੱਦਾਂ ਇੱਕ ਪਲ ਦੇ ਲਈ ਭੁਲੇਖਾ ਜਿਹਾ ਪਿਆ ਹੋਵੇ। ਬਸ ਫਿਰ ਕੀ ਸੀ, ਸਿੱਧਾ ਸਕੂਟਰ ਖਿੱਚ ਦਿੱਤਾ ਸਹੁਰਿਆਂ ਵੱਲ ਨੂੰ। ਧੀ ਦੇ ਸਹੁਰਿਆਂ ਵੱਲ ਨੂੰ ਜਾ ਰਿਹਾ ਸ਼ਾਮ ਦਾ ਘੁਸਮੁਸਾ ਸੀ। ਸਕੂਟਰ ਦੂਰ ਹੌਲੇ ਜਿਹੇ ਖੜ੍ਹਾ ਕਰਕੇ ਸੋਚਿਆ, ਸਰਪ੍ਰਾਈਜ਼ ਦਊਂਗਾ। ਦੱਬੇ ਪੈਰੀਂ ਉਹਦੇ ਘਰ ਵੱਲ ਨੂੰ ਜਦੋਂ ਵਧਿਆ, ਦੂਰੋਂ ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ। ਉੱਚੀ ਉੱਚੀ ਚੀਂਕ ਚਿੰਘਾੜੇ ਦੀਆਂ ਆਵਾਜ਼ਾਂ ਆਉਣ ਲੱਗੀਆਂ। ਇਹ ਸੁਣ ਕੇ ਪੈਰ ਉੱਥੇ ਦੇ ਉੱਥੇ ਰੁਕ ਗਏ। ਕਿੰਨੀ ਦੇਰ ਖਲੋਤਾ ਇਹ ਸੋਚੀ ਗਿਆ, ਪਤਾ ਨਹੀਂ ਕਿਉਂ ਰੋਂਦੀ ਹੋਊਗੀ ਅੱਜ ਦੇ ਦਿਨ। ਪਤਾ ਨਹੀਂ ਕਮਲੀ ਨੇ ਅੱਜ ਦੇ ਦਿਨ ਕੁਝ ਖਾਧਾ ਵੀ ਆ ਕਿ ਨਹੀਂ। ਵਰੇ ਦੇ ਵਰੇ ਸੁੱਖ ਹੋਵੇ।
ਅੰਦਰ ਜਾਵਾਂ, ਪੁੱਛਾਂ ਜਾਂ ਨਾ ਜਾਵਾਂ? ਇਸੇ ਦੁਚਿੱਤੀ ਦੇ ਵਿੱਚ ਫੈਸਲਾ ਕੀਤਾ ਕਿ ਮੇਰਾ ਮੁੜ ਜਾਣਾ ਬਿਹਤਰ ਹੋਊਗਾ। ਵਾਪਸ ਆ ਗਿਆ। ਘੜੀ ਕੁ ਮਗਰੋਂ ਆਪਣੇ ਆਪ ਨੂੰ ਸੰਭਾਲ ਕੇ ਸੋਚਿਆ ਕਿ ਫੋਨ ਲਾ ਕੇ ਪੁੱਛਾਂ ਕੀ ਹੋਇਆ, ਜਾਂ ਜਨਮਦਿਨ ਦੀਆਂ ਵਧਾਈਆਂ ਤਾਂ ਦੇ ਦੇਵਾਂ। ਫੋਨ ਕੀਤਾ, ਮੈਂ ਕਿਹਾ, ਗੁੱਡੋ ਤੇਰਾ ਗਿਫਟ ਲੈ ਕੇ ਆਇਆ, ਬਸ ਇੱਦਾਂ ਕਹਿ ਲੈ ਕਿ ਤੇਰਾ ਗਿਫਟ ਲੈ ਕੇ ਤੁਰਿਆ ਹੀ ਆਉਂਦਾ ਤੇਰੇ ਵੱਲ। ਤੂੰ ਇੱਦਾਂ ਕਰ, ਚਾਹ ਦੀ ਪਤੀਲੀ ਧਰ, ਤੇਰੇ ਮਨਪਸੰਦ ਖੋਏ ਦੀ ਬਰਫੀ ਪੂਰਾ ਡੱਬਾ ਭਰ ਕੇ ਆਪ ਖਾਈਂ, ਨਾਲੇ ਆਪਣੇ ਸਹੁਰੇ ਪਰਿਵਾਰ ਦੇ ਬਾਕੀ ਜੀਆਂ ਨੂੰ ਖਵਾਈਂ। ਆਖਰ ਭਾਈ ਤੇਰਾ ਜਨਮਦਿਨ ਆ। ਅੱਗੋਂ ਉਹ ਕਾਹਲੀ ਦੇ ਨਾਲ ਕਹਿਣ ਲੱਗੀ, ਪਾਪਾ ਅੱਜ ਅਸੀਂ ਘਰ ਨਹੀਂ ਆ, ਅੱਜ ਤੁਸੀਂ ਨਾ ਆਈਓ। ਤੁਹਾਨੂੰ ਪਤਾ ਅਸੀਂ ਅੱਜ ਬਾਹਰ ਹੋਟਲ ਵਿੱਚ ਖਾਣਾ ਖਾਣ ਲਈ ਜਾਣਾ ਤੇ ਦੇਰੀ ਹੋ ਜਾਣੀ ਆ। ਇਹ ਕਹਿੰਦੇ ਸੀ ਕਿ ਬਾਅਦ ਵਿੱਚ ਆਪਾਂ ਫਿਲਮ ਵੇਖਣ ਵੀ ਜਾਵਾਂਗੇ। ਮੇਰਾ ਪਹਿਲਾ ਜਨਮਦਿਨ ਜੋ ਹੋਇਆ, ਇਹਨਾਂ ਦੇ ਘਰ ਇੰਨਾ ਚਾਅ ਕਰੀ ਜਾਂਦੇ ਨੇ, ਤੁਸੀਂ ਕਦੇ ਇੰਨਾ ਚਾਅ ਨਹੀਂ ਕੀਤਾ ਹੋਣਾ ਜਿੰਨਾ ਇਹ ਕਰਦੇ ਨੇ। ਇੰਨੀ ਗੱਲ ਸੁਣ ਕੇ ਜਿੱਦਾਂ ਪੈਰਾਂ ਹੇਠੋਂ ਮਿੱਟੀ ਨਿਕਲ ਗਈ ਹੋਵੇ। ਮੇਰਾ ਪੂਰਾ ਵਜੂਦ ਜਿਵੇਂ ਪੱਥਰ ਦਾ ਹੋ ਗਿਆ। ਸਕੂਟਰ ਨੂੰ ਕਿੱਕ ਮਾਰਨ ਜੋਗੇ ਮਸਾਂ ਹੀ ਥੋੜ੍ਹੇ ਬਹੁਤੇ ਸਾਹ ਸਮੇਟਦਾ ਸੋਚੀਂ ਪੈ ਗਿਆ। ਕਿਸੇ ਵੇਲੇ ਬਾਪ ਦੇ ਵਿਹੜੇ ਦੀ ਹਰ ਸ਼ੈ ਉੱਤੇ ਆਪਣਾ ਹੁਕਮ ਚਲਾਉਂਦੀ ਹੁੰਦੀ ਸੀ, ਮਹਾਰਾਣੀਆਂ ਦੇ ਵਾਂਗ। ਵਕਤ ਦੇ ਨਾਲ ਨਾਲ ਆਪਣੇ ਆਪ ਨੂੰ ਕਿੰਨੇ ਸਾਰੇ ਝੂਠ ਬੋਲਣੇ ਸਿਖਾ ਦਿੱਤੇ ਨੇ। ਪਤਾ ਨਹੀਂ ਧੀਆਂ ਕਿੱਦਾਂ ਕਰ ਲੈਂਦੀਆਂ ਨੇ। ਇਸ ਚੀਜ਼ ਦਾ ਭੇਦ ਸ਼ਾਇਦ ਰੱਬ ਵੀ ਨਹੀਂ ਪਾ ਸਕਦਾ। ਉਸੇ ਵੇਲੇ ਬਸਤਾ ਚੁੱਕ ਕੇ ਜਾਂਦੀਆਂ ਟਿਊਸ਼ਨ ਨੂੰ ਕੁਝ ਕੁੜੀਆਂ ਵੇਖੀਆਂ। ਮਨ ਦੇ ਵਿੱਚ ਆਇਆ ਕਿ ਇਹ ਵੀ ਆਪਣੇ ਵਿਹੜੇ ਦੀਆਂ ਮਹਾਰਾਣੀਆਂ ਹੋਣਗੀਆਂ। ਉਹਨਾਂ ਨੂੰ ਵੇਖ ਕੇ ਮੇਰੀ ਸੋਚ ਦੀ ਲੜੀ ਟੁੱਟ ਗਈ। ਮੈਂ ਡੱਬਾ ਖੋਲ੍ਹ ਕੇ ਉਹਨਾਂ ਦਾ ਮੂੰਹ ਮਿੱਠਾ ਕਰਵਾ ਕੇ ਬਹੁਤ ਸਾਰਾ ਲਾਡ ਪਿਆਰ ਕਰਕੇ ਉਹਨਾਂ ਦਾ ਸਿਰ ਪਲੋਸਿਆ ਤੇ ਆਪਣੀ ਮੰਜ਼ਿਲ ਵੱਲ ਰਵਾਨਾ ਹੋ ਗਿਆ। ਇੰਨੀ ਗੱਲ ਮਨ ਹੀ ਮਨ ਆਖੀ ਕਿ ਜਾ ਜਿਉਣ ਜੋਗੀਏ, ਇਸ ਉਮਰ ਦੀਆਂ ਤੇਰੀਆਂ ਇਹ ਬਾਦਸ਼ਾਹੀਆਂ ਪਰਮਾਤਮਾ ਸਦਾ ਵਾਸਤੇ ਇੱਦਾਂ ਹੀ ਕਾਇਮ ਰੱਖੇ। ਕਿਸੇ ਦੂਸਰੇ ਘਰ ਜਾਣ ਤੱਕ ਦੀ ਇਹ ਕਹਾਣੀ ਆਪਣੇ ਆਪ ਵਿੱਚ ਬੜਾ ਕੁਝ ਸਮਾ ਕੇ ਬੈਠੀ ਹੈ। ਤੁਸੀਂ ਵੀ ਸੋਚਣ ਲਈ ਮਜਬੂਰ ਹੋਵੋਗੇ ਕਿ ਸ਼ਾਇਦ ਇਹੋ ਕਾਰਨ ਹੈ ਕਿ ਆਪਾਂ ਘਰ ਵਿੱਚ ਧੀਆਂ ਨੂੰ ਹੋਰ ਵਧੇਰੇ ਪਿਆਰ ਕਰਦੇ ਹਾਂ। ਸ਼ਾਇਦ ਕਿਤੇ ਨਾ ਕਿਤੇ ਪਿਓ ਨੂੰ ਅਹਿਸਾਸ ਹੁੰਦਾ ਹੈ ਕਿ ਜੋ ਉਹਦੀਆਂ ਮਨਮਾਨੀਆਂ, ਜੋ ਉਹਦੀਆਂ ਛੋਟੀਆਂ ਵੱਡੀਆਂ ਖੁਆਇਸ਼ਾਂ, ਜੋ ਉਹਦੇ ਛੋਟੇ ਵੱਡੇ ਨਖਰੇ ਨੇ, ਉਹ ਪਤਾ ਨਹੀਂ ਬੇਗਾਨੇ ਘਰ ਜਾ ਕੇ ਪੂਰੇ ਹੋਣੇ ਨੇ ਜਾਂ ਨਹੀਂ ਹੋਣੇ। ਇਸੇ ਕਰਕੇ ਮਰ ਜਾਣੀਆਂ ਰੱਜ ਕੇ ਪਿਆਰ ਲੈਂਦੀਆਂ ਨੇ। ਆਪਣੇ ਘਰ ਇੰਨਾ ਵੱਡਾ ਜਿਗਰਾ ਸ਼ਾਇਦ ਕਿਸੇ ਦਾ ਹੀ ਹੋਵੇ ਜਿਹੜਾ ਆਪਣੇ ਆਪ ਨੂੰ ਇਸ ਤਰੀਕੇ ਦੇ ਨਾਲ ਬਦਲ ਲੈਂਦਾ ਹੈ। ਉਹ ਕਹਿੰਦੇ ਨੇ ਨਾ ਕਿ ਆਦਤਾਂ ਨਹੀਂ ਬਦਲਦੀਆਂ, ਜੋ ਬੰਦੇ ਦੇ ਵਿੱਚ ਚੰਗੀਆਂ ਜਾਂ ਮਾੜੀਆਂ ਖਾਮੀਆਂ ਹੁੰਦੀਆਂ ਨੇ ਉਹਦੇ ਨਾਲ ਹੀ ਜਾਂਦੀਆਂ ਨੇ। ਪਰ ਸ਼ਾਇਦ ਇੱਥੇ ਇਹ ਦਾਅਵਾ ਝੂਠਾ ਪੈ ਜਾਂਦਾ ਹੈ।
ਹਰ ਇੱਕ ਚੀਜ਼ ਬਦਲ ਜਾਂਦੀ ਹੈ। ਧੀ ਜਦੋਂ ਬੇਗਾਨੇ ਘਰ ਜਾਂਦੀ ਏ, ਉਹ ਪਤਾ ਹੀ ਨਹੀਂ ਲੱਗਣ ਦਿੰਦੀ ਆਪਣੇ ਪਹਿਲੇ ਸੁਭਾਅ ਦਾ। ਜਦੋਂ ਕਿਸੇ ਦੂਸਰੇ ਦੇ ਲੜ ਲੱਗ ਜਾਂਦੀ ਹੈ, ਉਹ ਫਿਰ ਉਸੇ ਦੇ ਹਿਸਾਬ ਨਾਲ ਢਲ ਜਾਂਦੀ ਆ। ਉਹਨਾਂ ਸਾਰੀਆਂ ਧੀਆਂ ਦੇ ਲਈ ਢੇਰ ਸਾਰਾ ਪਿਆਰ, ਇਸੇ ਤਰ੍ਹਾਂ ਦੇ ਨਾਲ ਖੁਸ਼ੀਆਂ ਮਾਣਦੀਆਂ ਰਹਿਣ। ਕਹਾਣੀ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ। ਦਿਲ ਨੂੰ ਛੂਹ ਜਾਣ ਵਾਲੀਆਂ ਛੋਟੀਆਂ ਵੱਡੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਆਪਣਾ ਕੀਮਤੀ ਸਮਾਂ ਦੇਣ ਲਈ ਤੇ ਕਹਾਣੀ ਸੁਣਨ ਲਈ ਧੰਨਵਾਦ ਜੀ।